ਕੁਛ ਨਹੀਂ ਵੀਰੇ, ਗੱਡੀ ਆਉਣ ਲੱਗ ਰਹੀ ਆ, ਪਰਲੀ ਸਾਈਡ ਚੀਜ਼ ਆ ਗਈ, ਗੱਡੀ ਉਰਾਂ ਆ ਗਈ, ਮਗਰ ਉਹਨਾਂ ਦੀ ਲੋਡ ਸੀਗੀ ਗੱਡੀ ਸਾਈਡ ਤੇ, ਇਹ ਕਹਿੰਦੇ ਕੱਟ ਮਾਰਿਆ, ਕੋਈ ਗੱਲ ਨਹੀਂ, ਬਾਤ ਨਹੀਂ ਯਾਰ, ਕੋਈ ਕਸੂਰ ਨਹੀਂ।
ਪਿੱਛੋਂ ਮਾਰੀ ਉਹਨੇ। ਇਹ ਤਾਂ ਗੱਡੀ ਰੋਡ ਬੜੀ ਸਹੀ ਤੁਰੀ ਆਉਂਦੀ ਹੈ। ਉਹਦੇ ਕੋਲ ਓਵਰਲੋਡ ਦੇਖ ਕਿੰਨਾ, ਟਰੈਕਟਰ ਦੇਖ ਓਵਰਲੋਡ ਕਿੰਨਾ। ਪਹਿਲਾਂ ਉਧਰ ਉਧਰ ਨਿਗਾਹ ਮਾਰ ਕਰੀ, ਉਧਰ ਮਾਰ ਨਿਗਾਹ, ਟਰੈਕਟਰ ਕਿੰਨਾ ਓਵਰਲੋਡ ਆ, ਟਰੈਕਟਰ ਤੇ ਇਹਨਾਂ ਲਾਊਡ ਹੀ ਨਹੀਂਗਾ ਮਤਲਬ ਇਹ।
ਤੇ ਆ ਰਹੇ ਸੀਗੇ ਤੇ ਟਰਾਲੀ ਉਤਰੀ ਆ, ਰੋਡਵੇਜ ਨੇ ਇੱਕੋ ਲਖਤ ਕੱਟ ਮਾਰਿਆ। ਇਹ ਨਹੀਂ ਦੇਖ ਰਿਹਾ ਸਵਾਰੀ ਮਰਨਾ ਕਿ ਜਿਊਣਾ, ਕੋਈ ਲੈਣਾ ਦੇਣਾ ਨਹੀਂ, ਕੱਟ ਮਾਰੀ ਜਾਂਦੇ ਵਿੱਚ ਆ ਕੇ। ਬੰਪਰ ਨੇ ਉਹਨਾਂ ਦੇ ਦੇਖੋ ਕੀ ਨੁਕਸਾਨ ਕਰਨਾ ਸੀ। ਸਾਰੇ ਸਰਕਾਰੀ ਟਾਈਲਾਂ ਤੋੜਤੀਆਂ ਇਹਨਾਂ ਨੇ। ਇਹ ਮਰਜ਼ੀ ਨਾਲ ਚਲਾਉਂਦੇ ਆ, ਜਿਵੇਂ ਜੀ ਕਰਦਾ ਚਲਾਈ ਜਾਂਦੇ ਆ। ਇਹ ਆਪਣੇ ਘੁਆੜੇ ਤੋਂ ਜਾਣੀ ਆਪਣੇ ਤੇ ਸਮਰਾਲੇ ਚੌਂਕ ਆ। ਸਾਈਡ ਮਾਰੀ ਆ, ਸਿੱਧਾ ਕੱਟ ਲਿਆ ਕੇ ਮਾਰਿਆ ਇਹਨਾਂ ਨੇ। ਉਹ ਰੋਡਵੇਜ ਖੜੀ ਆ, ਨੰਬਰ ਨੋਟ ਕਰ ਲਓ ਇਹਨਾਂ ਦੇ ਭਾਵੇਂ।
ਅੱਜ ਤਾਂ ਜੀ ਕੁਛ ਨਹੀਂ ਕਹਿੰਦੇ, ਆਹ ਦੇਖ ਲਓ, ਟਰੈਕਟਰ ਮਗਰੋਂ ਲੱਗਿਆ ਗੱਡੀ ਮਗਰ ਜਾਂ ਲੱਗਿਆ, ਖੜੇ ਚ ਵੀ ਮਾਰਿਆ, ਖੜੇ ਚ ਵੀ ਮਾਰਿਆ, ਮੂਹਰੇ ਤਾਂ ਓਵਰਲੋਡ ਆ।
ਪਹਿਲਾਂ ਜਦੋਂ ਪਤਾ ਵੀ ਇੱਧਰ ਸਾਈਡ ਹੋਣਾ, ਇੱਧਰਲੀ ਸਾਈਡ ਹੋਣਾ, ਹੱਥ ਮਾਰਨਾ ਜ਼ਰੂਰੀ ਆ ਨਾ, ਪਹਿਲਾਂ ਮਾਰੋ ਨਾ ਹੱਥ ਵੀ ਇਹ ਇੱਕਦਮ ਨਹੀਂ ਤਾਂ ਮੁਰੋ ਜ਼ਰੂਰੀ ਆ ਕੱਟ ਮਾਰਨਾ। ਨੁਕਸਾਨ ਹੋਣਾ ਹੀ ਆ। ਦੇਖੋ ਹੁਣ ਬਚਾਅ ਹੋ ਜਾਣਾ ਸੀ, ਟਾਇਲਾਂ ਦੀ ਹੋਇਆ ਸਾਡਾ ਤਾਂ।